ਮੈਂ ਰੋਟੀ ਖਾ ਕੇ ਬਿੰਦ ਆਰਾਮ ਕਰਦੀ ਹਾਂ। ਗੁਰਪ੍ਰੀਤ, ਆ ਭਾਂਡੇ ਲੈ ਆ ਚੱਕ ਕੇ, ਮੈਂ ਤਾਂ ਬਿੰਦ ਆਰਾਮ ਕਰਦੀ ਹਾਂ।
ਠੀਕ ਆ।
ਹੁਣ ਕਿਹਦਾ ਆ ਗਿਆ? ਮਨਦੀਪ ਦਾ ਆ ਗਿਆ।
ਹੈਲੋ।
ਹੈਲੋ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ?
ਵਧੀਆ, ਤੁਸੀਂ ਦੱਸੋ?
ਠੀਕ ਆ, ਵਧੀਆ।
ਕੀ ਕਰੀ ਜਾਂਦੇ ਸੀ?
ਕੁਛ ਨਹੀਂ, ਪਈ ਸੀ ਰੋਟੀ ਖਾ ਕੇ।
ਅੱਛਾ।
ਹਾਂ।
ਹੋਰ ਕੀ ਗੱਲਬਾਤ?
ਹੋਰ ਗੱਲਬਾਤ ਠੀਕ ਆ, ਵਧੀਆ, ਤੂੰ ਸੁਣਾ।
ਮੈਂ ਮੈਂ ਤਾਂ ਮੰਮੀ ਤਾਂ ਫੋਨ ਕਰਿਆ ਸੀਗਾ, ਮੈਂ ਕਿ ਆਪਣੇ ਮੁੰਡੇ ਦੀ ਛਠੀ ਆ ਤੇ ਇਕੱਠ ਕਰਿਆ, ਤੁਸੀਂ ਸਾਰੇ ਜਾਣੇ ਆਇਓ।
ਅੱਛਾ। ਅੱਛਾ ਪੁੱਤ। ਨਾ, ਆਵਾਂਗੇ, ਕੋਈ ਨਹੀਂ, ਸਾਰੇ ਆਵਾਂਗੇ।
ਗੁਰਪ੍ਰੀਤ ਨੂੰ ਵੀ ਲਿਆਇਓ।
ਹਾਂ, ਆਵਾਂਗੇ, ਉਹ ਵੀ ਸਾਰੇ ਆ ਜਾਂਗੇ।
ਹੋਰ ਆ ਜਾਓ, ਇੰਨੇ ਬਹਾਨੇ ਨਾਲ ਸਾਰਿਆਂ ਨੂੰ ਮਿਲਿਆ ਜਾਊਗਾ।
ਹਾਂ ਹਾਂ।
ਹੋਰ ਠੀਕ ਰਹਿੰਦੀ ਮੰਮੀ?
ਹਾਂ, ਠੀਕ ਆ ਪੁੱਤ, ਵਧੀਆ।
ਚਲੋ ਠੀਕ ਆ ਮੰਮੀ, ਫਿਰ ਮੈਂ ਹੋਰ ਵੀ ਫੋਨ ਕਰਨਾ ਰਿਸ਼ਤੇਦਾਰਾਂ ਨੂੰ।
ਠੀਕ ਆ ਪੁੱਤ, ਕੋਈ ਨਹੀਂ।
ਠੀਕ ਹੈ, ਆਇਓ ਤੁਸੀਂ ਜ਼ਰੂਰ।
ਚੰਗਾ। ਨਾ, ਕੋਈ ਨਹੀਂ, ਆਵਾਂਗੇ।
ਠੀਕ।
ਠੀਕ। ਕਰਾਂ ਗੁਰਪ੍ਰੀਤ ਨਾਲ ਗੱਲ, ਕੀ ਕਹਿੰਦੀ ਹੈ। ਗੁਰਪ੍ਰੀਤ, ਉਰੇ ਆ ਮੇਰੇ ਕੋਲ।
ਹਾਂ, ਕੀ ਕਹਿੰਦੇ ਸੀ ਤੁਸੀਂ?
ਮੈਂ ਇਹ ਕਹਿੰਦੀ ਮਨਦੀਪ ਦਾ ਫੋਨ ਆਇਆ ਸੀ ਹੁਣ।
ਅੱਛਾ।
ਕਹਿੰਦੀ ਮੰਮੀ ਆਹ ਛਠੀ ਆ, ਕਹਿੰਦੀ ਗੁਰਫਤਿਹ ਦੀ।
ਅੱਛਾ।
ਸਾਰੇ ਆਇਓ ਕਹਿੰਦੀ।
ਅੱਛਾ।
ਹਾਂ, ਚੱਲਾਂਗੇ ਫਿਰ।
ਹਾਂ ਹਾਂ, ਜਾਵਾਂਗੇ, ਜਾਣਾ ਕਿਉਂ ਨਹੀਂ ਹੈਗਾ।
ਫਿਰ ਕੀ?
ਐਨੀ ਖੁਸ਼ੀ ਨਾਲ ਬੁਲਾਇਆ ਅਫਸਰੀ ਨੇ।
ਹਾਂ, ਫਿਰ ਕੀ ਕੁਛ ਕਰਾਂਗੇ?
ਕਰਨਾ ਕੀ ਹੈ, ਬਸ ਸੂਟ ਲੈ ਜਾਂਗੇ ਤੇ ਉਹਦੇ ਗੁਰਫਤਿਹ ਦੇ ਸੂਟ ਲੈ ਜਾਂਗੇ, ਉਹਨਾਂ ਦੇ ਸਰੀਕੇ ਦੇ ਉਹਦੇ ਸੂਟ ਲੈ ਜਾਂਗੇ।
ਕੱਲੇ ਸੂਟਾਂ ਨਾਲ ਤਾਂ ਫਿਰ ਸਰਦਾ ਵੀ ਨਹੀਂ, ਲੜੀ ਪਾ ਕੇ ਆਵਾਂਗੇ ਤੋਲੇ ਦੀ ਆਪਾਂ।
ਲੜੀ?
ਹਾਂ, ਇਹਨਾਂ ਕੁ ਤਾਂ ਹੁਣ ਆਪਾਂ ਨੂੰ ਕਰਨਾ ਪਊਗਾ ਬਾਈ ਫਿਰ ਹੁਣ।
ਤੁਹਾਨੂੰ ਇੰਨਾ ਕੀ ਲੱਗੀ ਹੈ, ਤੁਹਾਨੂੰ ਪਤਾ ਹੈ ਸੋਨੇ ਦਾ ਕੀ ਭਾਅ ਚੱਲ ਰਿਹਾ ਵਾ। ਤੋਲੇ ਤੋਂ ਘੱਟ ਤੁਸੀਂ ਗੱਲ ਨਹੀਂ ਕਰਦੇ ਹੈਗੇ, ਆਪਦੇ ਘਰ ਦੀ ਸਥਿਤੀ ਵੀ ਦੇਖ ਲਓ ਵੀ ਕੀ ਹੈਗੀ।
ਤੂੰ ਐਂ ਕਾਹਤੋਂ ਕਰਦੀ ਐ? ਇਹ ਤਾਂ ਪਾਉਣਾ ਪਊਗਾ।
ਉਹ ਤਾਂ ਮੰਮੀ ਤੁਹਾਡੀ ਗੱਲ ਠੀਕ ਹੈਗੀ, ਵਧੀਆ ਉਹਦੇ ਠੁੱਕ ਬਣੂਗੀ ਵੀ ਹਾਂ ਉਹਦੇ ਟੇਕੇ ਆਏ ਹਨਾ, ਉਹਦੇ ਵਾਸਤੇ ਚੀਨੀ ਲੈ ਕੇ ਆਏ। ਜੀ ਤਾਂ ਮੇਰਾ ਵੀ ਬਥੇਰਾ ਕਰਦਾ ਗਾ। ਹੁਣ ਤੁਹਾਨੂੰ ਵੀ ਪਤਾ ਹੈਗਾ ਆਪਣੇ ਡੇਢ ਕਿੱਲਾ ਦਾ ਸਾਰਾ ਬਾਣ ਦਾ ਗਾ, ਉਹ 'ਚ ਆਪਾਂ ਖਾਂਦੇ ਵੀ ਆ, ਕਣਕ ਖਾਣ ਵਾਸਤੇ ਵੀ ਰੱਖਣੀ ਪੈਂਦੀ, ਜਿਹੜਾ ਹੁਣ ਆਪਾਂ ਬਾਣੀਏ ਤੋਂ ਕੋਈ ਪੈਸੇ ਫੜਦੇ ਆ, ਮਾੜੀ ਮੋਟੀ ਉਹਨੂੰ ਵੀ ਦੇਣੀ ਪੈਂਦੀ ਹੈ। ਜੇ ਹੁਣ ਪੈਸੇ ਹੁਣ ਚਾਰ ਹੱਥ 'ਚ ਤਾਂ ਲੈ ਲਈਏ ਆਪਾਂ।
ਦੇਖੋ, ਮੈਨੂੰ ਨਹੀਂ ਪਤਾ ਹੈਗਾ, ਦੋਤੇ ਪਿਆਰੇ ਹੁੰਦੇ ਨੇ ਨਾਨੀਆਂ ਨੂੰ। ਮੈਂ ਤਾਂ ਭਾਈ ਚੈਨੀ ਪਾ ਕੇ ਆਉਂਗੀ। ਮੈਂ ਤਾਂ ਸ਼ੌਂਕ ਪੂਰੇ ਕਰਨੇ ਪੈਣਗੇ ਦੋਤੇ ਦੇ।
ਕੀ ਹੋ ਗਿਆ ਹੁਣ ਜਿਵੇਂ ਚੁੱਪ ਵੱਟ ਕੇ ਬਹਿ ਗਈ, ਕੁਝ ਬੋਲਦੀ ਹੋਈ ਨਹੀਂ ਹੈਗੀ।
ਮੈਂ ਤਾਂ ਕੀ ਬੋਲਣਾ, ਚੱਲ ਸੁੱਖੀ ਨਾਲ ਗੱਲ ਕਰਕੇ ਦੇਖ ਲਿਓ ਤੁਸੀਂ, ਜੇ ਹੈਗੇ ਤੁਹਾਡੇ ਕੋਲੇ ਪੈਸੇ ਵੀ ਪਾ ਲਿਓ, ਜੇ ਨਹੀਂ ਮੈਨੂੰ ਤਾਂ ਕੀ ਹੈਗਾ, ਮੈਂ ਕਿਹੜਾ ਜਾਣ ਕੇ ਕਹਿਣੀ ਆ ਕੋਈ, ਗੱਲ ਕਰਕੇ ਦੇਖ ਲਾਂਗੇ ਉਹਦੇ ਨਾਲ, ਪੁੱਛ ਲੂੰਗੀ ਉਹਨੂੰ, ਆ ਜਾਣ ਦੋ ਖੇਤੋਂ।
ਚੱਲ ਕੋਈ ਨਾ, ਸੁੱਖੀ ਨੂੰ ਵੀ ਆ ਜਾਣਦੀ, ਉਹਦੇ ਨਾਲ ਵੀ ਗੱਲ ਕਰਕੇ ਦੇਖਦੀ ਆ। ਸਵੇਰੇ ਉਹ ਵੀ ਨਾ ਕਹਦੇ ਵੀ ਮਾਂ ਤੂੰ ਮੈਨੂੰ ਤਾਂ ਪੁੱਛਦੀ, ਇਹਦੇ ਨਾਲ ਤਾਂ ਗੱਲ ਕਰਕੇ ਚੁੱਪ ਕਰ ਗਈ ਤੂੰ। ਜੇ ਮੈਨੂੰ ਕਹਿੰਦੀ ਖਬਰ ਕੋਈ ਮੈਂ ਹੱਲ ਹੀ ਕਰ ਦਿੰਦਾ, ਉਹਦੇ ਵੀ ਸ਼ਿਕਾਇਤ ਦਾ ਮੌਕਾ ਦਿੰਦੀ ਵੀ ਨਹੀਂ ਹੈਗੀ। ਜੇ ਕੋਈ ਸੁੱਖੀ ਤੋਂ ਹੱਲ ਨਾ ਹੋਇਆ ਤਾਂ ਫਿਰ ਮੈਨੂੰ ਤਾਂ ਕਰਨਾ ਪਊਗਾ। ਮੈਂ ਖਾਲੀ ਹੱਥ ਜਾਂਦੀ ਸੋਹਣੀ ਲੱਗੂੰਗੀ ਉੱਥੇ? ਨਾ ਮੇਰੀ ਠੁੱਕ ਬਣਨੀ, ਨਾ ਮੇਰੀ ਧੀ ਦੀ ਠੁੱਕ ਬਣਨੀ ਹੈ। ਕੀ ਕਹਿਣਗੇ ਵੀ ਤੇਰੇ ਪੇਕੇ ਕੀ ਲਿਆਏ ਨੇ, ਵੀ ਇੱਕ ਦੋ ਤਾਂ ਤੇ ਉਸੇ ਨੂੰ ਕੁਛ ਪਿਆ ਹੈਗਾ। ਫਿਰ ਮੈਂ ਆਪੇ ਹੱਲ ਕਰੂੰ ਕੋਈ, ਜਿਹਨੇ ਜਵਾਬ ਦਿੱਤਾ ਮੈਨੂੰ।
ਇੱਥੇ ਬੈਠੇ ਹੋ?
ਉਹ ਮੈਂ ਬੈਠੀ ਸੀ, ਤੁਹਾਨੂੰ ਉਡੀਕੀ ਜਾਂਦੀ ਮੈਂ ਕਦੋਂ ਆਉਂਗੀ ਤੁਸੀਂ ਉੱਥੇ ਮੈਂ ਜਾਂਦੇ, ਮੈਂ ਲੈ ਕੇ ਆਉਣੀ ਆ ਚਾਹ।
ਅੱਛਾ, ਚੱਲ ਠੀਕ।
ਚਾਹ ਬਣਾ ਕੇ
ਲੈ ਲੈ ਚੱਲ।
ਲਓ ਚਾਹ।
ਮੰਮੀ ਨਹੀਂ ਦੀਦੀ?
ਮੰਮੀ ਪਤਾ ਨਹੀਂ ਹੁੰਦਾ ਇੱਥੇ ਬੈਠੇ ਸੀਗੇ ਜਾਂ ਅੰਦਰ ਰੂਮ 'ਚ ਨਾ ਪੈ ਗਏ ਹੋਣ।
ਅੱਛਾ।
ਮੈਂ ਤੁਹਾਨੂੰ ਇੱਕ ਗੱਲ ਦੱਸਦੀ ਸੀ, ਅੱਜ ਨਾ ਮਨਦੀਪ ਦੀਦੀ ਦਾ ਫੋਨ ਆਇਆ ਹੋਣਾ ਮੰਮੀ ਕੋਲੇ, ਤੇ ਕਹਿੰਦੇ ਸੀ, ਕਹਿੰਦੇ ਗੁਰਫਤਿਹ ਦੀ ਛਠੀ ਹੈਗੀ, ਕਹਿੰਦੇ ਤੁਸੀਂ ਆਇਓ ਸਾਰੇ ਜਾਣੇ।
ਹਾਂ। ਅੱਛਾ। ਹੂੰ।
ਤੇ ਉਹ ਮੈਨੂੰ ਮੰਮੀ ਦੱਸਣ ਲੱਗ ਗਏ, ਕਹਿੰਦੇ ਆਪਾਂ ਜਾਵਾਂਗੇ। ਮੈਂ ਕਿਹਾ ਹਾਂ ਜਾਵਾਂਗੇ, ਜਦੋਂ ਉਹਨਾਂ ਨੇ ਇੰਨੇ ਪਿਆਰ ਨਾਲ ਸੱਦਿਆ ਗਾ।
ਜਾਣਾ ਤਾਂ ਫਿਰ ਪਊਗੀ ਜਦੋਂ ਅਗਲੇ ਨੇ ਸੱਦਿਆ ਹੈਗਾ।
ਹਾਂਜੀ, ਉਹੀ ਮੈਂ ਕਿਹਾ ਸੀ। ਤੇ ਕਹਿੰਦੇ ਕੀ ਦੇ ਕੇ ਆਵਾਂਗੇ? ਮੈਂ ਕਿਹਾ ਚਲੋ ਸੂਟ ਲੈ ਜਾਂਗੇ ਹਨਾ, ਗੁਰਫਤਿਹ ਦੀਆਂ ਗੁਰਫਤਿਹ ਦੇ ਸੂਟ ਹੋ ਜਾਣਗੇ, ਉਹਨਾਂ ਮ- ਦੀਦੀ ਦੇ ਸੂਟ ਹੋ ਗਏ, ਚਲ ਜੋ ਵੀ ਉਹਨਾਂ ਦੇ ਸਰੀਕਾ ਕਬੀਲਾ ਸਾਰਿਆਂ ਦੇ ਸੂਟ ਪੁੱਛ ਲਾਂਗੇ ਆਪਾਂ ਦੀਦੀ ਤੋਂ।
ਹੂੰ। ਹਾਂ ਹਾਂ।
ਤੇ ਕਹਿੰਦੀ ਨਾ ਸੂਟ ਨਹੀਂ, ਕਹਿੰਦੀ ਇਕੱਲੇ, ਕਹਿੰਦੀ ਮੈਂ ਤਾਂ ਲੜੀ ਲੈ ਕੇ ਜਾਊਂਗੀ, ਉਹ ਵੀ ਤੋਲੇ ਦੀ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਦੇਖ ਲਓ ਆਪਣੇ ਕੋਲ ਇੰਨੇ ਪੈਸੇ ਹੈਗੇ ਨੇ, ਮੈਂ ਕਿਹਾ ਜੇ ਹੋਣ ਚਲੋ ਆਪਣੀ ਸ- ਹਨਾ ਉੱਥੇ ਟੁੱਕ ਬਣੂਗੀ ਵੀ ਹਾਂ ਉਹਦੇ ਪੇਕੇ ਆਏ ਸੀ ਮਨਦੀਪ ਦੇ, ਵੀ ਇਹ ਲੜੀ ਪਾ ਕੇ ਗਏ ਨੇ। ਮੈਂ ਕਿਹਾ ਮੇਰਾ ਵੀ ਜੀਅ ਕਰਦਾ ਗਾ, ਮੂੰਹ ਜਿਹਾ ਬਣਾ ਕੇ ਕਹਿਤਾ। ਕਹਿੰਦੀ ਨਾ ਮੈਂ ਤਾਂ ਪਾ ਕੇ ਆਉਂਗੀ, ਕਹਿੰਦੀ ਕੁਛ ਮਰਜ਼ੀ ਹੋ ਜੇ। ਮੈਂ ਕਿਹਾ ਚਲੋ ਕੋਈ ਨਾ, ਸੁੱਖੀ ਨਾਲ ਗੱਲ ਕਰ ਲਿਓ। ਤੇ ਕਹਿੰਦੀ ਸੀ ਮੈਂ ਕਰਕੇ ਦੇਖੂੰਗੀ। ਐ ਨਹੀਂ ਪਤਾ ਅੰਦਰ ਤਾਂ ਨਹੀਂ ਉਹ ਪਏ ਹੋਣ, ਬਾਹਰ ਨਹੀਂ ਆਏ, ਨਹੀਂ ਤਾਂ ਆ ਜਾਂਦੇ ਹੁੰਦੇ ਨੇ ਨਾ ਜਦੋਂ ਤੁਸੀਂ ਆਉਣੇ ਹੋ ਖੇਤੋਂ।
ਮੰਮੀ ਤਾਂ ਯਾਰ ਆਪਦੀ ਕਰੀ ਜਾਂਦੀ ਹੈ ਚੌਧਰੀ ਵੀ। ਹੁਣ ਤੂੰ ਐਂ ਤਾਂ ਦੇਖ ਲੈ ਸੋਨਾ ਕੀ ਰੇਟ ਹੋ ਰਿਹਾ ਗਾ, ਇੰਨੇ ਪੈਸਿਆਂ ਦੀ ਬਣੂਗੀ ਉਹ, ਕਿਹੜਾ ਹੀ ਬਣ ਜੂਗੀ।
ਉਹੀ ਤਾਂ ਗੱਲ ਆ। ਨਾਲੇ ਇਹੀ ਕਹੀ ਜਾਂਦੇ ਆ ਵਿਚਾਰੇ, ਦੀਦੀ ਤਾਂ ਆਪਾਂ ਚੰਗੀ ਤਰ੍ਹਾਂ ਜਾਣਦੇ, ਉਹ ਤਾਂ ਇਹੋ ਜਿਹਾ ਹੈ ਹੀ ਨਹੀਂ ਵੀ ਆਹ ਚੀਜ਼ ਲੈ ਕੇ ਆਓ, ਜਿਹੜੀ ਵੀ ਲਿਆਂਦੇ ਉਹ ਚੀਜ਼ ਹੀ ਖੁਸ਼ ਹੋ ਜਾਣਾ ਉਹਨਾਂ ਨੇ।
ਮੰਮੀ ਤਾਂ ਵਡਿਆਈ ਦੀ ਭੁੱਖੀ ਆ।
ਹੋਰ ਜੇ ਹੁਣ ਚੀਜ਼ ਹੋਵੇ ਤਾਂ ਵੀ ਦੇ ਦਿੰਦਾ ਬੰਦਾ ਹਨਾ।
ਵੀ ਆਪਦਾ ਘਰ-ਬਾਰ ਵੀ ਦੇਖੋ। ਉਹੀ ਤਾਂ ਗੱਲ ਆ, ਹੁਣ ਕਬੀਲਦਾਰੀ ਵੀ ਦੇਖਣੀ ਪੈਂਦੀ ਆ।
ਉਹੀ ਤਾਂ ਗੱਲ ਆ। ਹੁਣ ਮੰਮੀ ਤਾਂ ਕਹਿੰਦੇ ਮੈਂ ਤਾਂ ਲੈ ਕੇ ਹੀ ਜਾਣੀ, ਕੁਛ ਵੀ ਹੋ ਜੇ ਚਾਹੇ।
ਚੱਲ ਕੋਈ ਨਾ, ਉਹ ਤਾਂ ਊਂ ਕਹੀ ਜਾਂਦੀ ਰਹਿੰਦੀ ਆ।
ਹੋਰ ਮੈਂ ਕਿਹਾ ਚਲੋ ਠੀਕ।
ਆ ਗਿਆ ਸੁੱਕੀ?
ਹਾਂ, ਆ ਗਿਆ, ਦਸ ਕੁ ਮਿੰਟ ਹੀ ਹੋ ਗਿਆ ਇਹਨੂੰ ਤਾਂ।
ਅੱਛਾ, ਬਣ ਗਈ ਤੂੜੀ ਸਾਰੀ?
ਹਾਂ।
ਕੀ ਕਹਿੰਦੀ ਸੀ?
ਹਾਂ, ਤੂੜੀ ਤਾਂ ਬਣ ਗਈ।
ਅੱਛਾ, ਮੈਂ ਪੁੱਤ ਕਰਿਆ ਕਰਨੀ ਤੁਹਾਡੇ ਨਾਲ।
ਹਾਂ।
ਭੈਣ ਦਾ ਫੋਨ ਆਇਆ ਸੀ, ਕਹਿੰਦੀ ਛਟੀ ਹੈ।
ਹਾਂ, ਦੱਸਿਆ ਹੀ ਗੁਰਪ੍ਰੀਤ ਨੇ ਮੈਨੂੰ।
ਹਾਂ, ਕੀ ਵਿਚਾਰ ਕਰੀਏ ਫਿਰ ਤੁਸੀਂ ਨੇ?
ਵਿਚਾਰ ਤਾਂ ਐਂ ਆ ਮੈਂ ਹੁਣ ਤੂੰ ਵੀ ਸਿਆਣੀ ਆ, ਦੇਖ ਤੈਨੂੰ ਵੀ ਪਤਾ ਵੀ ਫਸਲ ਆਪਣੇ ਹੋਈ ਨਹੀਂ ਹੈਗੀ, ਇਸ ਵਾਰ ਚੰਗੀ ਨਹੀਂ ਹੋਈ ਹੈਗੀ।
ਫਸਲ ਤਾਂ ਗਾਹਾਂ ਨੂੰ ਹੋ ਜੂਗੀ, ਚੱਲ ਫੜ ਤੜ ਕੇ ਲਾ ਦਾਂਗੇ ਹੁਣ।
ਕੀ ਤੋਂ ਫੜਾਂਗੇ ਹੁਣ, ਪਹਿਲਾਂ ਹੀ ਆਪਾਂ ਤਾਂ ਪੈਸੇ ਬਹੁਤ ਦੇਣੇ ਆ।
ਤੋਲੇ ਦੀ ਗੱਲ ਆ ਪੁੱਤ, ਮੈਂ ਕਿਹੜਾ ਦੋ ਢਾਈ ਤੋਲਿਆਂ ਦੀ ਕਿਹਾ।
ਹੁਣ ਤੋਲਾ ਵੀ ਦੇਖ ਲੈ ਮੰਮੀ ਕਿੱਥੇ ਜਾ ਰਿਹਾ ਹੈਗਾ।
ਹੁਣ ਆਪਾਂ ਖਾਲੀ ਹੱਥ ਜਾਂਦੇ ਸੋਹਣੇ ਲੱਗਾਂਗੇ?
ਫਿਰ ਹੁਣ ਆਪਦਾ ਘਰ ਵੀ ਦੇਖਣਾ ਪਊਗਾ, ਹੁਣ ਐਂ ਚ ਕਿੰਨਾ ਕਰਜ਼ਾ ਚੱਕੀ ਜਾਵਾਂ, ਪਹਿਲਾਂ ਹੀ ਆਪਾਂ ਤਾਂ ਬਹੁਤ ਲੈਣਾ ਦੇਣਾ ਕਰ ਰੱਖਿਆ ਗਾ।
ਉਹਨਾਂ ਦੇ ਇੰਨੇ ਰਿਸ਼ਤੇਦਾਰ ਆਉਣਗੇ, ਕੀ ਕਹਿਣਗੇ ਵੀ ਨਾਨਕਾ ਤਾਂ ਕੁਛ ਨਹੀਂ ਸਰਿਆ ਕੇ ਦੇ ਦੋ ਤੈਨੂੰ।
ਲੋਕ ਤਾਂ ਕਹਿੰਦੇ ਹੀ ਹੁੰਦੇ ਆ, ਚਾਹੇ ਤੂੰ ਦੋ ਤੋਲੇ ਪਾਇਆ ਫਿਰ ਵੀ ਲੋਕ ਤਾਂ ਕੁਛ ਨਾ ਕੁਛ ਕਹਿੰਦੇ ਹੀ ਹੁੰਦੇ ਨੇ। ਮੈਂ ਤਾਂ ਐਂ ਕਹਿਣਾ ਗਾ ਵੀ ਚੱਲ ਗਾਹਾਂ ਕੋਈ ਨਾ ਹੌਲੀ ਹੌਲੀ ਆਪਾਂ ਕੋਈ ਹੋਰ ਚੀਜ਼ ਦੇ ਦਾਂਗੇ, ਹੁਣ ਬੰਨੇ ਥੋੜ੍ਹੀਆਂ ਵੀ ਆਪਾਂ ਤੋਲਾ ਪਾ ਕੇ ਆਉਣਾ ਗਾ।
ਇਹ ਤਾਂ ਮੌਕੇ ਦੀ ਗੱਲ ਹੁੰਦੀ ਹੈ ਪੁੱਤ, ਫੇਰ ਫੇਰ ਨਾਲ ਰਹਿ ਗਈ।
ਉਹ ਕੱਪੜਾ ਲੀੜਾ ਹੁੰਦਾ ਗਾ, ਚੱਲ ਲੈ ਚੱਲਾਂਗੇ, ਜਵਾਕ ਨੂੰ ਲੈ ਜਾਂਗੇ, ਮਨਦੀਪ ਨੂੰ ਲੈ ਜਾਂਗੇ। ਹੁਣ ਇੰਨੀ ਗੁੰਜਾਇਸ਼ ਨਹੀਂ ਹੈਗੀ ਆਪਣਾ ਜੀ ਤਾਂ ਆਪਣਾ ਵੀ ਕਰਦਾ ਵੀ ਆਪਾਂ ਵੀ ਕੜਾ ਪਾ ਦਈਏ, ਸ਼ਾਂਪਾ ਪਾ ਦਈਏ।
ਚੱਲ ਤੇਰੀ ਮਰਜ਼ੀ ਹੈ ਪੁੱਤ।
ਹੋਰ ਥੋੜ੍ਹਾ ਜਿਹਾ ਕਬੀਲਦਾਰੀ ਟਾਈਟ ਆ, ਆਪਾਂ ਕੋਈ ਨਾ ਫੇਰ ਕਰਦੇ ਮਾਨ ਤਾਨ ਜਿਹੋ ਜਿਹਾ ਹੋਇਆ।
ਠੀਕ ਹੈ, ਚੰਗਾ, ਜਿਵੇਂ ਤੁਹਾਨੂੰ ਚੰਗਾ ਲੱਗਦਾ।
ਹੋਰ ਮੰਮੀ ਤੂੰ ਵੀ ਸੋਚਿਆ ਕਰ, ਹੁਣ ਇੰਨੇ ਪੈਸੇ ਆਪਾਂ ਕਿੱਥੋਂ ਚੱਕਾਂਗੇ? ਆੜ੍ਹਤੀ ਦਾ ਪਹਿਲਾਂ ਹੀ ਬਹੁਤ ਹੋ ਰਿਹਾ ਕਰਜ਼ਾ, ਇੱਕ ਦੋ ਤਿੰਨ ਸਾਲ ਹੋ ਗਏ ਫਸਲ ਘੱਟ ਹੁੰਦੀ ਹੈ। ਹੁਣ ਤੂੰ ਆਪ ਹੀ ਦੇਖ ਲੈ, ਡੇਢ ਕਿੱਲੇ ਚੋਂ ਕੀ ਬਚਤ ਹੁੰਦੀ ਹੈ? ਕਿੱਲਾ ਜਿਹੜਾ ਠੇਕੇ ਤੇ ਲੈਂਦੇ ਹਾਂ ਉਹਦਾ ਵੀ ਠੇਕਾ ਭਰਨਾ ਹੁੰਦਾ।
ਉਹਦਾ ਭਰਨਾ ਪੈਂਦਾ ਹੈ, ਉਹ ਤਾਂ ਫਿਰ ਦੇਣੇ ਪਊ ਜਦੋਂ ਆਪਾਂ ਠੇਕੇ ਤੇ ਲੈਂਦੇ ਆ।
ਫਿਰ ਠੇਕਾ ਭਰਨਾ ਪੈਂਦਾ ਗਾ, ਕੁਛ ਕਣਕ ਘਰੇ ਰਹਿ ਜਾਂਦੀ ਹੈ। ਮਸਾਂ ਦੋ ਕਿੱਲਿਆਂ ਦੀ ਕਣਕ ਵੇਚਦੇ ਹਾਂ ਆਪਾਂ ਡੂਢ ਦੀ।
ਇਹ ਵੀ ਆਪਾਂ ਕੋਈ ਬਹਾਨੇ ਨਾਲ ਦਿੰਦੇ ਆ ਧੀ ਭੈਣ ਨੂੰ ਤਾਂ ਆਪਾਂ ਦਿੰਦੇ ਨਹੀਂ ਹੈਗੇ।
ਉਹ ਤਾਂ ਠੀਕ ਆ ਫਿਰ ਮੰਮੀ, ਹੁਣ ਆਪਦਾ ਹੱਥ ਵੀ ਦੇਖਣਾ ਚਾਹੀਦਾ ਗਾ, ਜਦੋਂ ਹੱਥ ਖੁੱਲ੍ਹਾ ਹੋਇਆ ਆਪਾਂ ਵੱਧ ਦੇ ਦਾਂਗੇ, ਕੋਈ ਗੱਲ ਨਹੀਂ। ਹੁਣ ਐਂ ਨਹੀਂ ਨਾ ਇਕੱਲੀ ਵਡਿਆਈ ਨਹੀਂ ਕੰਮ ਆਉਂਦੀ ਹੈਗੀ, ਆਪਦਾ ਘਰ ਬਾਰ ਵੀ ਦੇਖਣਾ ਪੈਂਦਾ ਗਾ।
ਚਲ ਠੀਕ ਹੈ, ਜਿਵੇਂ ਕਰਨਾ ਹੋਇਆ ਕਰ ਲਿਓ ਤੁਸੀਂ।
ਮਨਾ ਕੀ ਕਰਦੀ ਆਂ ਬੈਠੀ, ਇਹ ਤਾਂ ਦੋਨੇ ਜੀ ਦੇ ਗਏ ਜਵਾਬ। ਕੀ ਹੱਥ ਤੇ ਹੱਥ ਧਰੀ ਤਾਂ ਸਰ ਜੂਗਾ ਤੈਨੂੰ? ਕਰਦੀ ਆਂ ਹੱਲ ਕੋਈ, ਮੈਂ ਵੀ ਤਾਈ ਕੋਲ ਜਾ ਕੇ ਆਉਂਦੀ ਹਾਂ, ਕੁਛ ਕੁ ਤਾਂ ਮੇਰੇ ਕੋਲ ਪਏ ਨੇ, ਕੁਛ ਲਿਆਉਣੀ ਉਹ ਤੋਂ ਫੜ ਕੇ। ਜੇ ਫੇਰ ਵੀ ਘਟੇ ਫਿਰ ਸੁਨਿਆਰ ਨਾਲ ਉਧਾਰ ਕਰਕੇ। ਹੁਣ ਮੈਂ ਇਹਨਾਂ ਨੂੰ ਕਹਿੰਦੀ ਨਹੀਂ ਹੈਗੀ, ਖਾਲੀ ਹੱਥ ਤਾਂ ਜਾ ਵੀ ਨਹੀਂ ਸਕਦੀ ਹੈਗੀ ਮੈਂ। ਨੱਕ ਵੱਡਾ ਜਾਊ ਸ਼ਰੀਕੇ 'ਚ ਮੇਰਾ, ਫਿਰ ਉਹਨਾਂ ਦੇ ਰਿਸ਼ਤੇਦਾਰ ਆਉਣਗੇ, ਉਹ ਵੀ ਕੀ ਕਹਿਣਗੇ ਵੀ ਮਾਮਾ ਮਾਮੀ ਤਾਂ ਇਹੋ ਜਿਹੇ ਹੁੰਦੇ ਨੇ, ਨਾਨੀ ਤੋਂ ਤਾਂ ਸਰਦਾ ਤੇ ਉਹ ਤਾਂ ਲਿਆਂਦੀ ਕਰਾ ਕੇ ਕੁਛ। ਜਾ ਕੇ ਆਉਂਦੀ ਮੈਂ, ਕਰਦੀ ਹਾਂ ਹੱਲ ਕੋਈ।
ਮੰਮੀ ਤੂੰ ਕਿੱਥੇ ਆਨੀ ਹੈਗੀ?
ਤੈਨੂੰ ਕੀ, ਕਿਤੇ ਜਾਵਾਂ ਕਿਤੇ ਆਵਾਂ, ਤੇਰੇ ਕੋਲੇ ਫਾਹਾ ਵੱਢਿਆ ਗਿਆ ਬੁੜੀ ਦਾ।
ਮੈਂ ਤਾਂ ਇਹ ਕਹਿੰਦੀ ਸੀ ਵੀ ਹੁਣ ਤਾਂ ਟਾਈਮ ਵੀ ਕਿੰਨਾ ਹੋ ਰਿਹਾ ਹੈਗਾ, ਕਿ ਦਵਾਈ ਲੈਣ ਜਾਂਦੀ ਆ?
ਦਵਾਈ ਲੈਣ ਜਾਵਾਂ ਭਾਵੇਂ ਪਾਸੇ ਜਾਵਾਂ ਕਿਤੇ, ਤੈਂ ਮੈਥੋਂ ਕੀ ਲੈਣਾ? ਆਦਾ ਕੰਮ ਕਰ ਲੈ।
ਮੈਂ ਤਾਂ ਤੁਹਾਨੂੰ ਇਹ ਕਹਿੰਦੀ ਸੀ ਵੀ ਤੁਸੀਂ ਦਵਾਈ ਤਾਂ ਨਹੀਂ ਲੈਣ ਜਾਂਦੇ ਕਿਤੇ? ਡਾਕਟਰ ਤੁਹਾਨੂੰ ਪਤਾ ਸਾਢੇ ਚਾਰ ਉੱਠ ਉੱਠ ਜਾਂਦਾ ਉਹ, ਹੁਣ ਫਿਰ ਦਵਾਈ ਤੁਹਾਨੂੰ ਕਿੱਥੇ ਮਿਲੂਗੀ? ਨਾਲੇ ਤੁਸੀਂ ਆਹ ਝੋਲੇ 'ਚ ਕੀ ਪਾ ਰੱਖਿਆ ਹੈਗਾ?
ਤੈਨੂੰ ਕੀ, ਕੁਛ ਪਾ ਲਾ ਝੋਲੇ 'ਚ, ਤੈਨੂੰ ਹੁਣ ਇੰਨਾ ਫਿਕਰ ਹੋ ਗਿਆ ਮੇਰਾ।
ਲੈ ਮੰਮੀ, ਇਹ ਤੁਸੀਂ ਕਿਹੜੀ ਗੱਲ ਕਰੀ ਇਹਨਾਂ ਨੂੰ, ਜੇ ਫਿਕਰ ਆ ਤਾਂ ਹੀ ਪੁੱਛਦੀ ਹੈਗੀ ਵੀ ਐਵੇਂ ਗੇੜਾ ਮਾਰੋਗੇ ਤੁਸੀਂ। ਸਵੇਰੇ ਜਲਦੀ ਦਵਾਈ ਲੈ ਆਇਓ, ਤੁਸੀਂ ਲੈ ਕੇ ਆਉਣੀ ਆ।
ਕੋਈ ਨੀ, ਮੈਂ ਕਦੋਂ ਲਿਆਵਾਂ, ਤੂੰ ਆਦਾ ਕੰਮ ਕਰ ਲੈ ਚੁੱਪ ਕਰਕੇ।
ਲੈ ਮੈਂ ਤਾਂ ਮੰਮੀ ਤੋਂ ਹੀ ਪੁੱਛਿਆ ਸੀ ਵੀ ਤੁਸੀਂ ਕਿੱਥੇ ਜਾਂਦੇ ਹੋ। ਹੁਣ ਤਾਈ ਕੇ ਘਰੋਂ ਆ ਜਾ ਕੇ ਗਏ, ਤੋਂ ਬਾਅਦ ਆਪ ਹੀ ਤਿਆਰ ਹੋ ਗਈ, ਨਾ ਕੁਝ ਦੱਸਿਆ, ਮਤਲਬ ਸੁੱਖੀ ਨੂੰ ਵੀ ਨੀ ਦੱਸਿਆ ਨਾ ਕੁਛ, ਪਤਾ ਨਹੀਂ ਕਿੱਧਰ ਜਾਂਦੀ ਹੈ। ਪਹਿਲਾਂ ਤਾਂ ਮੰਮੀ ਕਦੇ ਐ ਬੋਲੇ ਨਹੀਂ ਹੈਗੇ, ਮੈਨੂੰ ਤਾਂ ਲੱਗਦਾ ਉਹ ਚੇਨੀ ਵਾਲੀ ਗੱਲ ਨੂੰ ਲੈ ਕੇ ਨਾ ਉਸੇ ਨੂੰ ਗੁੱਸੇ ਹੋ ਰਹੀ ਹੈਗੀ ਵੀ ਕਰਾਉਣ ਨਹੀਂ ਦਿੰਦੇ। ਹੁਣ ਆਪਦਾ ਘਰ ਵੀ ਦੇਖਣਾਗਾ, ਸਾਡਾ ਕਿਹੜਾ ਜੀ ਨਹੀਂ ਕਰਦਾ ਹੈਗਾ। ਉਹ ਤਾਂ ਹਿੰਡ ਫੜੀ ਬੈਠੀ ਹੈ ਵੀ ਬਸ ਚੇਨੀ ਲੈ ਕੇ ਜਾਣੀ ਜਾਣੀ ਆ। ਸੁੱਖੀ ਨੂੰ ਕੀ ਪਤਾ ਦੱਸ ਕੇ ਗਈ ਹੋਵੇ। ਚੱਲ ਜਦੋਂ ਆ ਗਿਆ ਆਪੇ ਪਤਾ ਲੱਗ ਜੂਗਾ ਵੀ ਦੱਸਿਆ ਕਿ ਨਹੀਂ।
ਗੁਰਪ੍ਰੀਤ, ਪਾਣੀ ਲੈ ਕੇ ਆਈ।
ਹਾਂਜੀ। ਲਿਆਉਣੀ। ਲਓ ਪਾਣੀ। ਮੈਂ ਤੁਹਾਨੂੰ ਐਵੇਂ ਕਹਿੰਦੀ ਸੀ ਵੀ ਮੰਮੀ ਤੁਹਾਨੂੰ ਦੱਸ ਕੇ ਗਏ ਕਿੱਥੇ ਗਏ ਨੇ ਉਹ?
ਮੈਨੂੰ ਤਾਂ ਦੱਸ ਕੇ ਨਹੀਂ ਗਈ ਮੰਮੀ, ਗਈ ਆ ਕਿਤੇ?
ਹਾਂਜੀ, ਪਹਿਲਾਂ ਤਾਂ ਤਾਈ ਕੇ ਘਰੇ ਜਾ ਕੇ ਆਈ ਸੀਗੀ ਤੇ ਉਹ ਪਤਾ ਨਹੀਂ ਬਸ ਤਾਈ ਕੇ ਘਰੋਂ ਆ ਕੇ ਮੰਮੀ ਤਿਆਰ ਹੋ ਕੇ ਗਏ। ਮੈਂ ਪੁੱਛਿਆ, ਮੈਂ ਕਿਹਾ ਕਿੱਥੇ ਜਾਂਦੇ ਹੋ? ਕਹੇ ਤੁਹਾਨੂੰ ਕੀ, ਮੈਂ ਕਿਤੇ ਮਰਜ਼ੀ ਆਵਾਂਗੇ, ਤੂੰ ਆਪਦਾ ਕੰਮ ਕਰ ਲਾ। ਬਸ ਹੱਥ 'ਚ ਉਹਨਾਂ ਦੇ ਝੋਲਾ ਸੀ।
ਤੂੰ ਤਾਂ ਨਹੀਂ ਕਿਹਾ ਕੁਛ ਹੈਗਾ?
ਨਾ, ਮੈਂ ਤਾਂ ਕੁਛ ਨਹੀਂ ਕਿਹਾ, ਮੈਂ ਤਾਂ ਆਪਦਾ ਕੰਮ ਕਰੇ ਨਹੀਂ ਆ। ਬਸ ਇਹ ਕਹਿ ਕੇ ਉਹ ਗਏ, ਮੈਨੂੰ ਤਾਂ ਕੁਛ ਨਹੀਂ ਦੱਸ ਕੇ ਗਏ। ਤੇ ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਚਲੋ ਮੈਨੂੰ ਐ ਸੋਚਿਆ ਵੀ ਸੁੱਖੀ ਨੂੰ ਦੱਸ।
ਸਾਢੇ ਚਾਰ ਹੋ ਗਏ, ਹੁਣ ਤਾਂ ਡਾਕਟਰ ਵੀ ਉੱਠ ਖੜਿਆ ਹੋਊਗਾ।
ਹਾਂ, ਫਿਰ ਉਹੀ ਕਿਹਾ, ਮੈਂ ਕਿਹਾ ਚਲ ਸੁੱਖੀ ਨੂੰ ਦੱਸ ਕੇ ਗਈ ਹੋਣੀ, ਮੈਂ ਕਿਹਾ ਮੈਂ ਪੁੱਛ ਲੂੰਗੀ, ਤੇ ਉਹਨਾਂ ਨੇ ਮੈਨੂੰ ਕੁਛ ਨਹੀਂ ਦੱਸਿਆ।
ਮੈਨੂੰ ਨਹੀਂ ਦੱਸ ਕੇ ਗਈ। ਤੂੰ ਐਂ ਕਰ, ਮਨਦੀਪ ਕੋਲ ਹੀ ਗਈ ਹੋਊਗੀ।
ਪਰ ਉਹਨਾਂ ਦੇ ਤਾਂ ਹਲੇ ਪ੍ਰੋਗਰਾਮ 'ਚ ਚਾਰ ਪੰਜ ਦਿਨ ਪਏ ਨੇ, ਪਹਿਲੀ ਕਾਹਤੋਂ ਭੱਗ ਗਈ ਉਹ? ਨਾ ਆਪਾਂ ਨੂੰ ਦੱਸਿਆ ਵੀ ਨਹੀਂ ਉਹਨੇ।
ਉਹ ਮਾਂ ਫਿਰ ਮਨਦੀਪ ਕੋਲ ਹੀ ਜਾ ਸਕਦੀ ਹੈ, ਹੋਰ ਤਾਂ ਕਿੱਥੇ ਜਾਊਗੀ?
ਹਾਂ, ਇਹ ਤਾਂ ਤੁਹਾਨੂੰ ਫੋਨ ਕਰਕੇ ਤੁਸੀਂ ਦੇਖੋ ਨਾ ਫੋਨ ਕਰਕੇ।
ਲੈ ਫੋਨ ਚੱਕ ਕੇ ਲਿਆ, ਉਹਦੇ ਨਾਲ ਕਰੀਏ ਗੱਲ ਮਨਦੀਪ ਨਾਲ।
ਮੈਂ ਲਿਆਉਂਦੀ ਫੋਨ। ਤੁਸੀਂ ਪੁੱਛੋ ਇੱਕ ਵਾਰ ਫੋਨ ਕਰਕੇ ਵੀ।
ਲਾਉਣਾ ਮੈਂ ਫੋਨ। ਹੈਲੋ, ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ, ਹੋ ਠੀਕ ਹੋ? ਮੈਂ ਤਾਂ ਐਂ ਪੁੱਛਦਾ ਸੀਗਾ ਬਾਈ, ਮੈਂ ਕਿਹਾ ਮੰਮੀ ਇੱਥੋਂ ਬਿਨਾਂ ਦੱਸੇ ਵਗ ਗਏ, ਉਹ ਤੁਹਾਡੇ ਕੋਲ ਆਏ ਨੇ? ਹਾਂ, ਸਾਢੇ ਕੁ ਚਾਰ ਵਾਲੀ ਬੱਸ ਤੇ ਚੜ੍ਹੇ ਆ। ਚੱਲ ਠੀਕ ਆ, ਜੇ ਆਏ ਤਾਂ ਮੈਨੂੰ ਦੱਸ ਦੀ ਹੈਂ। ਠੀਕ ਆ ਬਾਈ, ਚੰਗਾ।
ਕੀ ਕਹਿੰਦੇ ਦੀਦੀ?
ਉਹ ਐਂ ਕਹਿੰਦੇ ਆ, ਕਹਿੰਦੇ ਵੀ ਹਜੇ ਤਾਂ ਬੱਸ ਵੀ ਨਹੀਂ ਆਈ ਹੈਗੀ, ਵੀ ਆਹ ਬੱਸ ਦੇਖ ਲੈਂਦੇ ਵੀ ਜੇ ਤੇ ਆ ਗਈ ਤਾਂ ਮੈਂ ਫੋਨ ਕਰ ਦੂੰਗੀ ਤੈਨੂੰ।
ਹਾਂ,
ਹਾਂ, ਹਜੇ ਤਾਂ ਆਈ ਨਹੀਂ ਹੈਗੀ ਉੱਥੇ, ਮੰਮੀ ਗਈ ਨਹੀਂ ਹੈਗੀ।
ਚਲੋ ਫਿਰ ਕੀ ਪਤਾ ਉੱਥੇ ਹੀ ਗਏ।
ਚੱਲ ਕੋਈ ਨਾ, ਉੱਥੇ ਹੀ ਗਈ ਹੋਊਗੀ ਮੰਮੀ ਤਾਂ, ਤੂੰ ਫਿਕਰ ਨਾ ਕਰ।
ਠੀਕ।
ਬਾਕੀ ਮਨਦੀਪ ਫੋਨ ਕਰ ਹੀ ਦੇਊਗੀ ਜੇ ਆ ਗਈ ਮੰਮੀ ਉੱਥੇ।
ਹਾਂਜੀ।
ਚੱਲ ਠੀਕ ਆ, ਪਾਣੀ ਪਿਆਉਣਾ ਮੈਂ ਮੱਝਾਂ ਨੂੰ।
ਅੰਦਰ ਹੀ ਬੈਠੇ।
ਹੋਰ ਮੰਮੀ, ਗਰਮੀ ਵਾਲੀ ਸੀਗੀ ਬਾਹਰ, ਇਹ ਬੱਚਿਆਂ ਨੂੰ ਲੈ ਕੇ ਅੰਦਰ ਹੀ ਬੈਠ ਗਈ ਮੈਂ ਤਾਂ।
ਹੋਰ ਗਰਮੀ ਵਾਲੀ ਹੋਈ ਪਈ ਹੈ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਠੀਕ ਹੈ?
ਵਧੀਆ, ਤੁਸੀਂ ਦੱਸੋ?
ਠੀਕ ਆ, ਵਧੀਆ।
ਇਹ ਫੋਨ ਫਾਨ ਹੀ ਨਹੀਂ ਕਰਿਆ ਮੈਨੂੰ,
ਬਸ ਆਈ ਆ ਗਈ।
ਚਾਂ ਚੱਕ ਜੀ ਆ ਗਏ ਤੁਸੀਂ।
ਹੋਰ?
ਹੋ ਠੀਕ ਹੋ?
ਹਾਂ, ਠੀਕ ਆ ਪੁੱਤ, ਵਧੀਆ।
ਮੰਮੀ, ਪਾਣੀ ਲੈ ਕੇ ਆਵਾਂ?
ਨਾ, ਪਾਣੀ ਦਾ ਪੁੱਤ ਮੈਂ ਅੱਡੇ ਤੇ ਪੀ ਕੇ ਤੇ ਤੋੜੇ ਭਰੇ ਪਏ ਤੇ ਕੋਰੇ ਤੋੜੇ ਵਾਲੇ, ਵਧੀਆ ਠੰਡਾ ਠੰਡਾ ਪਾਣੀ ਪੀ ਮੈਂ ਤਾਂ ਉਹ ਵੀ ਪੀਏ। ਹਾਂ।
ਤੇ ਤੁਸੀਂ ਸਾਢੇ ਚਾਰ ਵਾਲੀ ਬੱਸ ਚੜ੍ਹੇ ਹੋ?
ਹਾਂ, ਸਾਢੇ ਚਾਰ ਵਜੇ ਤੇ ਚੜੀ ਸੀ ਮੈਂ। ਮੈਂ ਤੈਨੂੰ ਕੀ ਪਤਾ ਲੱਗਿਆ ਮੈਂ ਸਾਢੇ ਚਾਰ ਵਜੇ ਤੇ ਚੜੀ?
ਮੰਮੀ, ਬਾਈ ਦਾ ਫੋਨ ਆਇਆ ਸੀਗਾ ਮੇਰੇ ਕੋਲੇ
ਅੱਛਾ, ਕੀ ਕਹੇ?
ਵੀ ਮੰਮੀ ਇੱਥੇ ਆਈ ਹੈਗੀ। ਮੈਂ ਕਿਹਾ ਬਾਈ ਹਜੇ ਤੱਕ ਤਾਂ ਆਈ ਨਹੀਂ, ਵੀ ਬੱਸ ਆਉਣ ਵਾਲੀ ਹੈਗੀ, ਵੀ ਜਦੋਂ ਵੀ ਆ ਗਈ ਵੀ ਮੈਂ ਤੁਹਾਨੂੰ ਫੋਨ ਕਰਕੇ ਦੱਸ ਦੂੰਗੀ।
ਅੱਛਾ।
ਤੁਸੀਂ ਦੱਸ ਕੇ ਨਹੀਂ ਆਏ ਉਹਨਾਂ ਨੂੰ?
ਨਾ, ਮੈਂ ਤਾਂ ਦੱਸਿਆ ਨਹੀਂ ਪੁੱਤ, ਮੈਂ ਤਾਂ ਘਬਰਾਹਟ ਜਿਹਾ ਹੋ ਗਿਆ, ਮੈਂ ਤਾਂ ਚੁੱਪ ਕਰਕੇ ਬਸ ਚੱਲ ਗਈ ਫਿਰ।
ਚਲ ਕੋਈ ਨਾ ਮੰਮੀ, ਮੈਂ ਬਾਈ ਨਾਲ ਸੋਚ ਕਰਦਾ ਹੋਣਾ, ਮੈਂ ਫੋਨ ਲਾ ਕੇ ਬਾਈ ਨੂੰ ਦੱਸ ਹੀ ਦਿੰਨੀ ਹੈਗੀ ਵੀ ਮੰਮੀ ਮੇਰੇ ਕੋਲੇ ਆ ਗਈ। ਹੈਲੋ, ਸਤਿ ਸ਼੍ਰੀ ਅਕਾਲ ਬਾਈ। ਹਾਂ ਬਾਈ, ਮੰਮੀ ਮੇਰੇ ਕੋਲੇ ਆ ਗਈ ਬਾਈ, ਸੋਚ ਨਾ ਕਰਿਓ ਤੁਸੀਂ। ਹਾਂ, ਹੁਣੀ ਆਏ ਨੇ, ਸਾਢੇ ਇੱਕ ਪੰਜ ਵਾਲੀ ਪੌਣੇ ਕੁ ਛੇ ਬੱਸ ਆਉਂਦੀ ਹੈ ਨਾ, ਉਹ ਤੇ ਆਏ ਨੇ। ਹਾਂ ਬਾਈ, ਠੀਕ ਹੈ ਬਾਈ।
ਇਹੋ ਜਿਹੀ ਕੀ ਗੱਲ ਹੋ ਗਈ ਸੀਗੀ ਜਿਹੜਾ ਤੁਸੀਂ ਵੀਰੇ ਹੋਰਾਂ ਨੂੰ ਦੱਸ ਕੇ ਨਹੀਂ ਆਏ ਹੈਗੇ? ਨਾ ਤੁਸੀਂ ਮੈਨੂੰ ਫੋਨ ਲਾ ਕੇ ਦੱਸਿਆ ਗਾ। ਮੰਮੀ, ਪ੍ਰੋਗਰਾਮ 'ਚ ਵੀ ਤਿੰਨ ਚਾਰ ਦਿਨ, ਚਾਰ ਪੰਜ ਦਿਨ ਪਏ ਨੇ, ਤੇ ਜੇ ਤੁਸੀਂ ਇਕੱਠੇ ਆਉਂਦੇ ਤਾਂ ਸੋਹਣੇ ਲੱਗਦੇ ਸਾਰੇ ਆਉਂਦੇ। ਮੇਰੇ ਰਿਸ਼ਤੇਦਾਰ ਕੀ ਕਹਿਣਗੇ ਵੀ ਇਹਦੀ ਮਾਂ ਪਤਾ ਨਹੀਂ ਪਹਿਲਾਂ ਕਿਉਂ ਆ ਕੇ ਬੈਠ ਗਈ, ਵੀ ਪਤਾ ਨਹੀਂ ਭਰਜਾਈ ਨਾਲ ਨਹੀਂ ਬਣਦੀ ਤਾਂ ਕਰ ਆ ਕੇ ਬੈਠ ਗਈ ਪਹਿਲੀ। ਨਾਲੇ ਮੰਮੀ ਮੇਰੀ ਇੱਜ਼ਤ ਬਣਦੀ ਵੀ ਤੁਸੀਂ ਸਾਰੇ ਜਾਣੇ ਇਕੱਠੇ ਆਉਂਦੇ। ਨਾਲੇ ਮੇਰਾ ਸ਼ਰੀਕਾ ਕੀ ਕਹੂਗਾ?
ਗੱਲਾਂ ਹੁਣ ਮੈਂ ਉਹਨਾਂ ਨੂੰ ਕੀ ਦੱਸ ਕੇ ਤੁਰਾਂ? ਉਹਨਾਂ ਨੇ ਗੱਲ ਉਹਨਾਂ ਨਾਲ ਮੈਂ ਕਰੀ ਤੇ ਉਹਨਾਂ ਨੇ ਮੇਰੇ ਕੋਈ ਗੱਲ ਨਹੀਂ ਸੁਣੀ ਹੈਗੀ। ਮੈਂ ਤਾਂ ਚੁੱਪ ਕਰਕੇ ਝੋਲਾ ਚੱਕ ਕੇ ਤੁਰ ਪਈ ਫਿਰ।
ਐਵੇਂ ਮੰਮੀ ਤੁਸੀਂ ਕੀ ਗੱਲ ਕਰਤੀ ਉਹਨਾਂ ਨਾਲ ਜਿਹੜੀ ਤੁਹਾਡੀ ਗੱਲ ਨਹੀਂ ਸੁਣੀ ਹੈਗੀ?
ਮੈਂ ਦੂਜੀ ਗੱਲ ਤੈਨੂੰ ਫੇਰ ਦੱਸੂ ਸਾਰੀ। ਆ ਚੱਕਾ ਚੈਨੀ ਸਾਂਭ ਪਹਿਲਾਂ। ਲੈ ਲੈ ਪੁੱਤ, ਆ ਸਾਂਭ ਪਹਿਲਾਂ ਚੈਨੀ।
ਮੰਮੀ, ਇਹ ਚੈਨੀ ਇਹ ਚੈਨੀ ਕਿਹਦੀ ਹੈਗੀ?
ਇਹ ਪੁੱਤ ਮੈਂ ਮੇਰੇ ਦੋਤੇ ਵਾਸਤੇ ਕਰਾ ਕੇ ਲਿਆਈ ਹਾਂ। ਇਹਨੂੰ ਖੋਲ ਕੇ ਦੇਖ, ਡੇਢ ਤੋਲੇ ਦੀ ਬਣੀ ਹੈ ਪੂਰੀ।
ਮੰਮੀ, ਚੈਨ ਤਾਂ ਠੀਕ ਆ। ਮੰਮੀ, ਇੰਨੀ ਖੇਚਲ ਕਰਨ ਦੀ ਕੀ ਲੋੜ ਸੀਗੀ? ਬਾਈ ਦੇ ਸਿਰ ਤਾਂ ਪਹਿਲੇ ਇੰਨਾ ਕਰਜ਼ਾ ਚੜਿਆ ਪਿਆ ਹੈਗਾ। ਮੰਮੀ, ਇਹ ਤਾਂ ਕਾਫੀ ਭਾਰੀ ਲੱਗਦੀ ਹੈ ਚੈਨ ਮੈਨੂੰ।
ਹਾਂ ਪੁੱਤ, ਡੇਢ ਤੋਲੇ ਦੀ ਹੈ।
ਫਿਰ ਇੰਨੀ ਭਾਰੀ ਕਰਾਉਣ ਦੀ ਕੀ ਲੋੜ ਸੀਗੀ?
ਇਹ ਬਾਈ ਨੇ ਨਹੀਂ ਬਣਵਾਈ ਪੁੱਤ, ਇਹ ਤਾਂ ਮੈਂ ਬਣਵਾਈ ਹੈ।
ਮੰਮੀ, ਇਹ ਚੈਨੀ ਇੰਨੀ ਮਹਿੰਗੀ, ਇਹ ਤੁਸੀਂ ਕਿੱਥੋਂ ਕਰਵਾ ਕੇ ਲਿਆਏ ਹੋਗੇ? ਤੁਹਾਡੇ ਕੋਲ ਤਾਂ ਪੈਸੇ ਹੈ ਨਹੀਂ ਇੰਨੇ। ਤੇ ਤੁਹਾਡੇ ਕੋਲੇ ਮੰਮੀ ਇੰਨੇ ਪੈਸੇ ਕਿੱਥੋਂ ਆ ਗਏ ਹੈਗੇ?
ਫਿਰ ਮੈਨੂੰ ਤਾਂ ਕਰਨਾ ਪਿਆ ਹੱਲ ਕੋਈ। ਕੁਛ ਤਾਂ ਮੇਰੇ ਕੋਲ ਪਏ ਤੇ ਕੁਛ ਮੈਂ ਫਿਰ ਤੇ ਤਾਈ ਤੋਂ ਫੜ ਕੇ ਲਿਆਈ।
ਤਾਈ ਨੇ ਪੈਸੇ ਤਾਂ ਤੁਹਾਨੂੰ ਦੇ ਤੇ, ਤੇ ਹੁਣ ਤੁਸੀਂ ਤਾਈ ਦੇ ਪੈਸੇ ਮੋੜੋਗੇ ਕਿਵੇਂ?
ਮੈਂ ਪੁੱਤ ਹੁਣ ਆਦਾ ਠੇਕਾ ਲਿਆ ਕਰੂੰਗੀ, ਉਹ ਚੋਂ ਮੋੜੂੰਗੀ।
ਠੇਕਾ?
ਹਾਂ।
ਕਿਹੜਾ ਠੇਕਾ ਮੰਮੀ?
ਹੁਣ ਜਦੋਂ ਉਹਨਾਂ ਨੇ ਮੇਰੀ ਮੰਨੀ ਨਹੀਂ, ਮੈਂ ਉਹਨਾਂ ਨੂੰ ਕਹਿੰਦੀ ਮੈਂ ਕਿਹਾ ਚੱਲ ਚੈਨੀ ਕਰਾ ਆਉਣਾ। ਨਾ ਤਾਂ ਮੈਂ ਅੱਧਾ ਤੋਲਾ ਵੱਧ ਕਰਾਇਆ, ਮੈਂ ਉਹਨਾਂ ਨੂੰ ਤੋਲੇ ਦੀ ਕਿਹਾ ਸੀ ਉਦੋਂ। ਮੈਨੂੰ ਘਬਰਾਹਟ ਹੋ ਗਿਆ, ਫਿਰ ਮੈਂ ਡੂਢ ਦੀ ਕਹਿ ਕੇ ਆਈ ਉਹਨੂੰ ਵੀ ਭਾਈ ਡੂਢ ਦੀ ਕਰ ਦੀ।
ਮੰਮੀ, ਤੁਹਾਨੂੰ ਵੀ ਪਤਾ ਨਾ ਵੀ ਵੀਰੇ ਕੋਲ ਡੇਢ ਕਿੱਲਾ ਜ਼ਮੀਨ ਦਾ, ਉਹ ਤਾਂ ਪਹਿਲਾਂ ਹੀ ਮਸਾਂ ਟਾਈਮ ਪਾਸ ਕਰਦਾ ਵਿਚਾਰਾ, ਉਹਨੂੰ ਤੂੰ ਕਿਉਂ ਤੰਗ ਕਰਦੀ ਹੁੰਦੀ ਐ ਇੰਨਾ? ਅੱਛਾ ਮੰਮੀ, ਤੁਸੀਂ ਹੁਣ ਤਾਈ ਦੀ ਬੋਲੀ ਬੋਲਦੇ ਹੋ।
ਤਾਈ ਦੀ ਬੋਲੀ ਕੀ ਬੋਲਦੀ ਆ? ਉਹਨੇ ਗੱਲ ਸਹੀ ਕਹੀ ਹੈ ਮੈਨੂੰ।
ਮੰਮੀ, ਇਹਦੇ ਵਿੱਚ ਤੇਰੀ ਗਲਤੀ ਨਹੀਂ ਹੈਗੀ। ਤਾਈ ਨੇ ਤੈਨੂੰ ਪੜ੍ਹਾਈ ਹੈ ਪੱਟੀ ਪੁੱਠੀ ਹੈ। ਹੁਣ ਤਾਂ ਐ ਸੀਗਾ ਵੀ ਇਹਦੀ ਨੂੰਹ ਇੱਕ ਵਧੀਆ ਸੇਵਾ ਕਰਦੀ ਹੈ ਇਹਦੀ, ਵੀ ਮੇਰੀ ਨੂੰਹ ਮੈਨੂੰ ਸਿਆਣਦੀ ਨਹੀਂ ਹੈਗੀ, ਵੀ ਇਹਨਾਂ ਦੇ ਘਰੇ ਵੀ ਕਲੇਸ਼ ਪਵੇ। ਜਿਹੜਾ ਤੁਸੀਂ ਤਾਈ ਦੇ ਮਗਰ ਲੱਗ ਗਏ ਹੋ। ਉਹ ਤਾਂ ਠੇਕਾ ਤਾਂ ਲੈਂਦੇ ਹੈਗੇ, ਉਹ ਤਾਂ ਨੂੰਹ ਤੇ ਪੁੱਤ ਉਹਨੂੰ ਪੁੱਛਦੇ ਨਹੀਂ ਹੈਗੇ। ਤੁਹਾਡੇ ਤਾਂ ਵਧੀਆ ਸੇਵਾ ਹੁੰਦੀ ਆ, ਫਿਰ ਤੁਸੀਂ ਤਾਈ ਦੀਆਂ ਗੱਲਾਂ 'ਚ ਕਿਵੇਂ ਆ ਗਏ ਹੋ? ਮੰਮੀ, ਚੈਨ ਚੱਕੋ ਤੁਸੀਂ, ਮੈਂ ਚੈਨ ਨਹੀਂ ਰੱਖਣੀ ਹੈਗੀ। ਮੇਰੇ ਵੀ ਨਣਦਾਂ ਕੱਲ ਨੂੰ ਜੇ ਮੇਰੀ ਵੀ ਸੱਸ ਆਏ ਚੈਨਾ ਪਾਉਣ ਲੱਗ ਗਈ ਫੇਰ? ਮੰਮੀ, ਸਾਰਿਆਂ ਦੀ ਕਬੀਲਦਾਰੀ ਇੱਕੋ ਜਿਹੀ ਹੈਗੀ। ਮੈਂ ਚੈਨ ਨਹੀਂ ਰੱਖਦੀ ਹੈਗੀ। ਨਾਲੇ ਜੇ ਮੈਂ ਚੈਨ ਰੱਖ ਲਈ ਤੇ ਮੇਰੇ ਤੇ ਭਰਾ ਤੇ ਭਰਜਾਈ ਨਾਲ ਫਰਕ ਨਹੀਂ ਪਊਗਾ?
ਉਹ ਕੀ ਸੋਚਣਗੇ ਮੇਰੇ ਬਾਰੇ ਵੀ ਭੈਣ ਨੂੰ ਸਾਡਾ ਨਹੀਂ ਹੈਗਾ ਵੀ ਚੈਨ ਦਾ ਹੋ ਗਿਆ। ਨਾਲੇ ਮੰਮੀ, ਜਿਹਦੇ ਕੋਲ ਤੁਸੀਂ ਚੈਨ ਕਰਵਾ ਕੇ ਲਿਆਏ ਹੋ ਨਾ, ਉਹਨੂੰ ਵਾਪਸ ਕਰ ਦਿਓ ਤੇ ਪੈਸੇ ਲਓ। ਤੇ ਮੇਰੇ ਕੋਲ ਤਾਂ ਨਾ ਚਾਰ ਪੰਜ ਹੈਗੇ ਪ੍ਰੋਗਰਾਮ 'ਚ, ਤੇ ਹੱਸਦੇ ਖੇਡਦੇ ਆਇਓ ਸਾਰੇ ਜਣੇ, ਚਾਹੇ ਖਾਲੀ ਹੱਥ ਆ ਜਾਓ, ਮੈਨੂੰ ਕਿਸੇ ਵੀ ਚੀਜ਼ ਦੀ ਕੋਈ ਲੋੜ ਨਹੀਂ ਹੈਗੀ। ਇਹ ਤਾਂ ਨੂੰਹ ਪੁੱਤ ਬਹੁਤ ਚੰਗੇ ਨੇ ਜਿਹੜੇ ਤੁਹਾਡੀ ਸੇਵਾ ਕਰਦੇ ਨੇ, ਤੁਹਾਡੀ ਗੱਲ ਮੰਨਦੇ ਨੇ ਸਾਰੇ। ਉਹਨਾਂ ਨੂੰ ਪੁੱਛੋ ਜਿਹਦੇ ਨੂੰਹ ਪੁੱਤ ਪੁੱਛਦੇ ਵੀ ਨਹੀਂ ਹੈਗੇ, ਪਾਣੀ ਦਾ ਗਲਾਸ ਵੀ ਨਹੀਂ ਦਿੰਦੇ ਹੈਗੇ। ਤੁਹਾਨੂੰ ਬੈਠੇ ਬਿਠਾਏ ਨੂੰ ਸਾਰਾ ਕੁਝ ਮਿਲਦਾ ਤਾਂ ਹੈਗਾ, ਤੁਸੀਂ ਆਪ ਹੀ ਫਰਕ ਪਵਾਈ ਜਾਂਦੇ ਹੋਗੇ।
ਗੱਲ ਸਹੀ ਹੈ ਪੁੱਤ ਤੇਰੀ, ਇਹ ਤਾਂ ਮੈਂ ਗੱਲ ਹੀ ਨਾ ਕੱਲ ਖਿਆਲ 'ਚ ਵਾੜੀ ਆਦੇ ਦਿਮਾਗ 'ਚ ਵੀ ਗੱਲ ਕਿੱਥੇ ਤੱਕ ਜਾਊਗੀ। ਗਾਂ ਵੀ ਤੇਰੇ ਵੀ ਨਣਦਾਂ ਨੇ, ਤੇਰੀ ਵੀ ਸੱਸ ਹੈ, ਜੇ ਸਵੇਰੇ ਤੇਰੇ ਨਾਲ ਵੀ ਕਰਨ ਲੱਗ ਗਈ ਫਿਰ ਤੇਥੋਂ ਵੀ ਅੜ ਕੇ ਚੀਜ਼ਾਂ ਲੈਣਗੀ।
ਫਿਰ ਉਹੀ ਤਾਂ ਗੱਲ ਮੰਮੀ ਮੈਂ ਤੁਹਾਨੂੰ ਸਮਝਾਈ ਹੈਗੀ।
ਮੈਂ ਤਾਂ ਪੁੱਤ ਬੜਾਈ ਵਡਿਆਈ ਚ ਅੰਨੀ ਹੋ ਗਈ ਵੀ ਮੈਂ ਜੀ ਖਾਲੀ ਹੱਥ ਵਾਗੀ, ਮੇਰੀ ਕੀ ਠੁੱਕ ਬਣੂਗੀ ਉਹਦੇ ਸ਼ਰੀਕੇ 'ਚ ਤੇ ਉਹਦੇ ਰਿਸ਼ਤੇਦਾਰਾਂ 'ਚ। ਆਪਦੇ ਪੁੱਤ ਦੇ ਘਰ ਕਨੀ ਤਾਂ ਮੈਂ ਦੇਖਿਆ ਹੀ ਨਾ, ਮੈਂ ਤਾਂ ਵਡਿਆਈ ਵਡਿਆਈ 'ਚ ਭੱਜ ਗਈ। ਮੈਥੋਂ ਗਲਤੀ ਹੋ ਗਈ ਪੁੱਤ, ਹੁਣ ਮੈਂ ਕੀ ਕਹੂੰਗੀ ਜਾ ਕੇ ਮੇਰੇ ਨੂੰਹ ਨੂੰ।
ਆ ਕਿਹਦਾ ਫੋਨ ਆ ਗਿਆ? ਆ ਦੇਖ ਮੰਮੀ, ਭਾਬੀ ਦਾ ਫੋਨ ਆਈ ਜਾਂਦਾ, ਦੇਖ ਲੈ ਤੇਰੇ ਪਿੱਛੇ। ਹੈਲੋ ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਭਾਬੀ, ਕਿਵੇਂ ਹੋ?
ਵਧੀਆ, ਠੀਕ ਆ, ਤੁਸੀਂ ਦੱਸੋ?
ਵਧੀਆ। ਕੀ ਕਰੀ ਜਾਂਦੇ?
ਮੰਮੀ ਆ ਗਏ ਸੀਗੇ ਤੁਹਾਡੇ ਕੋਲੇ?
ਹਾਂ, ਮੰਮੀ ਆ ਗਈ ਸੀ ਮੇਰੇ ਕੋਲੇ।
ਅੱਛਾ, ਉਹ ਤਾਂ ਦੀਦੀ ਮੈਂ ਤਾਂ ਫੋਨ ਕੀਤਾ ਸੀਗਾ, ਮੰਮੀ ਨਾ ਕੱਲ ਪਰਸੋਂ ਦੇ ਠੀਕ ਨਹੀਂ ਹੈਗੇ ਤੇ ਇਹਨਾਂ ਨੂੰ ਨਾ ਕਹਿ ਦੋ ਵੀ ਟੀਕਾ ਲਵਾ ਲੈਣਗੇ।
ਕੀ ਹੋ ਗਿਆ?
ਇਹਨਾਂ ਦਾ ਕਿਤੇ ਬੀਪੀ ਆ ਘੱਟ ਰਿਹਾ ਸੀ, ਕਹਿੰਦੇ ਸੀਗੇ ਵੀ ਲੱਤਾਂ ਬਾਹਾਂ ਜਿਹੀਆਂ ਵਾਲੀਆਂ ਦੁਖਦੀਆਂ ਨੇ ਤੇ ਮੈਂ ਕਹਿੰਦੇ ਬੁਖਾਰ ਜਿਹੇ ਵਾਂਗੂ ਹੋ ਰਿਹਾ ਗਾ ਮੈਨੂੰ, ਮੈਂ ਕਿਤੇ ਭੁੱਲ ਨਾ ਜਾਵੇ, ਕਹੇ ਨਾ ਕਿਤੇ ਤੈਨੂੰ ਵੀ ਕਿੱਧਰ ਕਹੂੰਗੀ, ਤੇ ਲਵਾ ਦਿਓ ਫਿਰ, ਨਹੀਂ ਬਾਹਲੇ ਤੰਗ ਹੋਣਗੇ ਰਾਤ ਨੂੰ।
ਹੂੰ ਹੂੰ ਠੀਕ ਹੈ ਭਾਬੀ।
ਹਾਂਜੀ।
ਦੇਖ ਲੈ ਮੰਮੀ, ਤੇਰੇ ਨੂੰ ਕਿੰਨੀ ਚੰਗੀ ਹੈ, ਹੁਣ ਤੇਰੀ ਕਿੰਨੀ ਟੈਨਸ਼ਨ ਆ ਗਈ। ਮਗਰ ਫੋਨ ਕਰਦੀ ਹੈ ਨਾ, ਤੇਰਾ ਹਾਲ ਚਾਲ ਪੁੱਛਦੇ, ਨਾਲੇ ਕਹਿੰਦੇ ਵੀ ਦਵਾਈ ਦਵਾ ਦਿਓ। ਤੂੰ ਹੀ ਤਾਈ ਦੇ ਮਗਰ ਲੱਗ ਗਈ।
ਹੋਰ ਪੁੱਤ ਮੈਂ ਤਾਂ ਹੀ ਘਬਰਾਹਟ ਜਿਹਾ ਹੋ ਗਿਆ ਜਦੋਂ ਉਹਨੇ ਮੈਨੂੰ ਕਹਿਤਾ, ਕਹਿੰਦੀ ਮੈਂ ਤਾਂ ਕੱਪੜੇ ਲੈ ਜਾਂਗੀ ਇਕੱਲੇ, ਕਹਿੰਦੀ ਲੜੀ ਨੂੰ ਤਾਂ ਆਪਣੇ ਕੋਲ ਕੁਛ ਹੈ ਨਹੀਂ ਕਹਿੰਦੀ। ਮੈਂ ਤਾਂ ਹੀ ਘਬਰਾਹਟ ਜਿਹਾ ਕਰ ਗਈ ਉਹਦੀ ਗੱਲ ਦਾ।
ਮੰਮੀ, ਤੁਸੀਂ ਤਾਂ ਉਹੀ ਘਬਰਾਹਟ ਕਰ ਗਈ।
ਘਬਰਾਹਟ ਪੁੱਤ ਮੈਂ ਤਾਂ ਐਂ ਕਰ ਗਈ ਵੀ ਮੈਨੂੰ ਜਵਾਬ ਦੇ ਗਈ ਵੀ ਮੈਨੂੰ ਗਾਹਾਂ ਲੋਕ ਕੀ ਕਹਿਣਗੇ।
ਮੰਮੀ, ਤੇ ਜਦੋਂ ਮੈਂ ਨਹੀਂ ਤੁਹਾਨੂੰ ਕਹਿੰਦੀ, ਤੁਸੀਂ ਤਾਂ ਲੋਕਾਂ ਦੀ ਐਵੇਂ ਟੈਨਸ਼ਨ ਕਰਦੇ ਹੋਗੇ। ਲੋਕਾਂ ਦਾ- ਜੇ ਤੁਸੀਂ ਨਾ ਲਿਆਉਂਗੇ ਤਾਂ ਵੀ ਲੋਕਾਂ ਨੇ ਗੱਲਾਂ ਬਣਾਉਣੀਆਂ, ਜੇ ਤੁਸੀਂ ਮੇਰਾ ਘਰ ਭਰ ਦੋਗੇ ਤਾਂ ਵੀ ਲੋਕਾਂ ਨੇ ਗੱਲਾਂ ਬਣਾਉਣੀਆਂ ਨੇ। ਲੋਕਾਂ ਦਾ ਤਾਂ ਕੰਮ ਹੀ ਆ ਗੱਲਾਂ ਬਣਾਉਣਾ।
ਇਹ ਤਾਂ ਤੇਰੀ ਗੱਲ ਠੀਕ ਹੈ ਪੁੱਤ, ਮੈਂ ਇਹ ਨਹੀਂ ਨਾ ਦਿਮਾਗ ਲਾਇਆ ਹੈਗਾ ਵੀ ਲੋਕ ਤਾਂ ਦੋਨੇ ਪਾਸੇ ਹੋ ਜਾਂਦੇ ਨੇ, ਆਪਦਾ ਵੀ ਘਰ ਦੇਖਣਾ ਤੇ ਮੈਂ।
ਇਹ ਤਾਂ ਹੈਗਾ ਮੰਮੀ, ਮੈਂ ਤਾਂ ਤੁਹਾਨੂੰ ਇਹੀ ਸਮਝਾਇਆ ਵੀ ਭਾਈ ਰਲ ਮਿਲ ਕੇ ਤੁਸੀਂ ਮੇਰੇ ਕੋਲੇ ਆਉਂਦੇ ਤੇ ਇਕੱਲੇ ਆ ਗਏ ਤੇ ਕੀ ਕਹਿਣਗੇ ਲੋਕ? ਤਾਂ ਹੁਣ ਵੀ ਬੋਲਣਗੇ ਵੀ ਇਹਦੀ ਮਾਂ ਪਹਿਲਾਂ ਹੀ ਆ ਕੇ ਬਹਿ ਗਈ ਇਹਦੇ ਕੋਲ। ਲੋਕ ਤਾਂ ਹੁਣ ਵੀ ਗੱਲਾਂ ਬਣਾਉਣਗੇ।
ਮੰਮੀ, ਹੁਣ ਤੁਹਾਡੀ ਸਿਹਤ ਕਿਵੇਂ ਹੈਗੀ?
ਠੀਕ ਆ ਪੁੱਤ ਹੁਣ ਤਾਂ।
ਦਵਾਈ ਮੰਗਵਾਵਾਂ?
ਤਾਂ ਦਵਾਈ ਪਈ ਹੈ, ਗੋਲੀਆਂ ਮੈਂ ਨਾਲ ਹੀ ਲਿਆਈਆਂ।
ਠੀਕ ਆ।
ਪੈਣ ਲੱਗੀ ਲੈ ਲਊਂ ਫਿਰ ਮੈਂ।
ਠੀਕ ਆ, ਤੇ ਤੁਸੀਂ ਨਾ ਮੰਮੀ ਦਵਾਈ ਉਹ ਮੈਂ ਰੋਟੀ ਸਬਜ਼ੀ ਬਣਾਉਣੀ ਹੈਗੀ ਤੇ ਤੁਸੀਂ ਇਹਨੇ ਰੈਸਟ ਕਰ ਲਓ।
ਚੱਲ ਕੋਈ ਨਹੀਂ, ਬਣਾ ਲੈ।
ਤੇ ਫਿਰ ਤੁਸੀਂ ਦਵਾਈ ਲੈ ਕੇ ਆਪਦਾ ਪੈ ਜਾਓ, ਸਵੇਰੇ ਮੈਂ ਤੁਹਾਨੂੰ ਛੱਡ ਕੇ ਆਉਂਗੀ ਜਾ ਕੇ।
ਚੱਲ ਕੋਈ ਨਹੀਂ ਪੁੱਤ।
ਹਾਂ, ਤੇ ਤੁਸੀਂ ਨਾ ਸਾਰਾ ਦਿਨ ਮੇਰੇ ਕੋਲ ਇਕੱਠੇ ਆਇਓ ਮੰਮੀ, ਤੇ ਆ ਮੈਨੂੰ ਚੈਨ ਦੀ ਲੋੜ, ਚੈਨ ਵਾਪਸ ਕਰਿਆ ਆਇਓ।
ਸਵੇਰੇ ਕੋਈ ਨੀ ਪੁੱਤ।
ਜਿਵੇਂ ਬਾਈ ਹੋਰੇ ਕਰਨੀ ਹੈ ਨਾ, ਤੁਸੀਂ ਉਵੇਂ ਹੀ ਕਰਨਾ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਨਾ? ਜਿਹੜਾ ਕੁਛ ਉਹ ਲਿਆਉਣਗੇ ਠੀਕ ਹੈ ਮੇਰੇ ਲਈ।
ਠੀਕ ਹੈ ਪੁੱਤ।
ਮੰਮੀ, ਲੋਕਾਂ ਵਾਂਗਰ ਨਾ ਲੱਗਿਆ ਕਰੋ, ਠੀਕ ਹੈ ਨਾ? ਨਾ ਲੋਕਾਂ ਦੀ ਪਰਵਾਹ ਕਰੋ, ਨਾ ਲੋਕਾਂ ਦੀਆਂ ਗੱਲਾਂ ਚ ਆਓ ਤੁਸੀਂ।
ਠੀਕ ਹੈ ਪੁੱਤ।
ਤੁਸੀਂ ਆਪਦੇ ਘਰ ਕਣੀ ਦੇਖੋ, ਲੋਕਾਂ ਦਾ ਕੰਮ ਤਾਂ ਬੋਲਣਾ ਹੀ ਹੁੰਦਾ ਗਾ।
ਬਸ ਪੁੱਤ, ਅੱਗੇ ਤੋਂ ਨਹੀਂ ਕਿਸੇ ਦੇ ਚੱਕ ਆਉਂਦੇ ਹੈਗਾ ਆਪਾਂ।
ਤੁਸੀਂ ਆਪਦਾ ਘਰ ਕਾਹਤੋਂ ਖਰਾਬ ਕਰਦੇ ਹੋਗੇ ਲੋਕਾਂ ਮਗਰ ਲੱਗ ਕੇ? ਉਹਨਾਂ ਨੂੰ ਤਾਂ ਐਂ ਵੀ ਇਹ ਸੌਖੀ ਰੋਟੀ ਕਿਉਂ ਖਾਂਦੇ ਨੇ।
ਚੱਲ ਪੁੱਤ, ਅੱਗੇ ਤੋਂ ਨਹੀਂ ਗਲਤੀ ਕਰਦੀ ਮੈਂ। ਬਣਾ ਲੈ ਪੁੱਤ ਰੋਟੀ,
ਚਲ ਹੁਣ ਤੁਸੀਂ ਰੈਸਟ ਕਰ ਲਓ ਮੰਮੀ, ਮੈਂ ਰੋਟੀ ਬਣਾ ਕੇ ਲਿਆਉਣੀ ਹੈਗੀ।
ਬਣਾ ਲੈ।
ਫਿਰ ਸਵੇਰੇ ਆਪਾਂ ਦਸ ਸਾਢੇ ਦਸ ਵਜੇ ਵਾਸਤੇ ਛੱਡ ਆਉਂਗੀ ਮੰਮੀ ਮੈਂ ਤੈਨੂੰ ਜਾ ਕੇ, ਠੀਕ ਹੈ? ਤੇ ਸ਼ਾਮ ਨੂੰ ਮੈਂ ਮੁੜ ਕੇ ਵੀ ਆਉਣਾ।
ਕੋਈ ਨੀ ਪੁੱਤ। ਠੀਕ।